ਕੈਨੇਡਾ ਦੇ ਵੱਲੋਂ ਬਹੁਤ ਜ਼ਿਆਦਾ ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ। ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਵਰਕ ਪਰਮਿਟ ਅਤੇ ਉਹਨਾਂ ਦੇ ਪੀਆਰ ਦੇ ਉੱਤੇ ਇਨ ਦਾ ਫਿਊਚਰ ਰੋਕ ਲੱਗਣੀ ਤੈਅ ਹੋ ਚੁੱਕੀ ਹੈ। ਉਸ ਦੇ ਪਿੱਛੇ ਬਹੁਤ ਜ਼ਿਆਦਾ ਵੱਡੀ ਵਜ੍ਹਾ ਨਿਕਲ ਕੇ ਆ ਰਹੀ ਹੈ। ਜਿੰਨੇ ਵੀ ਪੰਜਾਬੀ ਭੈਣ ਭਰਾ ਕੈਨੇਡਾ ਦੇ ਵਿੱਚ ਕਿਸੇ ਵੀ ਕਾਲਜ ਦੇ ਵਿੱਚ ਰਹਿ ਰਹੇ ਆ, ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਰਹਿ ਰਹੇ ਆ ਤੇ ਉੱਥੇ ਉਹ ਆਪਣੀ ਪੜ੍ਹਾਈ ਨੂੰ ਪੂਰਾ ਕਰ ਰਹੇ ਆ, ਪਰ ਇਨ ਦਾ ਫਿਊਚਰ ਉਹਨਾਂ ਦੇ ਉੱਤੇ ਇੱਕ ਖਤਰਾ ਮੰਡਰਾਉਣਾ ਸ਼ੁਰੂ ਹੋ ਚੁੱਕਿਆ ਹੈ। ਉਸ ਦੇ ਪਿੱਛੇ ਇੱਕ ਕਾਰਨ ਨਿਕਲ ਕੇ ਆ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਜਦੋਂ ਜਿੰਨੇ ਵੀ ਆਪਾਂ ਕਾਲਜਸ ਬੰਦ ਹੋ ਚੁੱਕੇ ਆ, ਯੂਨੀਵਰਸਿਟੀਆਂ ਬੰਦ ਹੋ ਚੁੱਕੀਆਂ ਤੇ ਬਹੁਤ ਵੱਡੇ ਲੈਵਲ ਦੇ ਉੱਤੇ ਟੀਚਰਾਂ ਨੇ ਵੀ ਉੱਥੇ ਸਟ੍ਰਾਈਕ ਕੀਤੀ ਹੋਈ ਹੈ। ਪਰ ਕਾਲਜ ਤੇ ਜਿੰਨੇ ਵੀ ਮੈਨੇਜਮੈਂਟ ਵਾਲੇ ਆਫੀਸਰਸ ਹੁੰਦੇ ਆ, ਉਹਨਾਂ ਨੇ ਆਪਣੇ ਟੀਚਰਾਂ ਨੂੰ ਤਨਖਾਹਾਂ ਦੇਣੀਆਂ ਹੈ। ਪਰ ਉਹਨਾਂ ਨੇ ਹੁਣ ਕੀ ਕਰਨਾ ਸ਼ੁਰੂ ਕਰ ਦਿੱਤਾ ਹੈ? ਜਿਹੜੇ ਵੀ ਪੰਜਾਬੀ ਭੈਣ ਭਰਾ ਹੁਣ ਕਿਸੇ ਵੀ ਕਾਲਜ, ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਆ, ਉਹਨਾਂ ਨੂੰ ਉਹ ਤੀਜੇ ਚੌਥੇ ਸਮੈਸਟਰ ਦੇ ਵਿੱਚ ਜਾਂ ਫਿਰ ਪੰਜਵੇਂ ਛੇਵੇਂ ਸਮੈਸਟਰ ਦੇ ਵਿੱਚ ਉਹਨਾਂ ਨੂੰ ਫੇਲ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਆ। ਜੇਕਰ ਇਹਨਾਂ ਨੂੰ ਉਹ ਆਂਹਦੇ ਤੁਸੀਂ ਫੇਲ ਕਰੋਗੇ ਤਾਂ ਇਹ ਦੁਬਾਰਾ ਫਿਰ ਐਡਮਿਸ਼ਨ ਲੈਣਗੇ ਆਪਣੇ ਕਾਲਜ ਦੇ ਵਿੱਚ, ਆਪਣੇ ਕੋਰਸ ਦੇ ਵਿੱਚ, ਫਿਰ ਦੁਬਾਰਾ ਉਸੇ ਕੋਰਸ ਨੂੰ ਬਾਏ ਕਰਨਗੇ ਤੇ ਆਪਣੇ ਕੋਲੇ ਪੈਸਾ ਆਊਗਾ, ਉਸੇ ਪੈਸੇ ਦੇ ਵਿੱਚੋਂ ਅਸੀਂ ਤੁਹਾਨੂੰ ਸੈਲਰੀ ਪ੍ਰੋਵਾਈਡ ਕਰਾਂਗੇ। ਦੇਖ ਸਕਦੇ ਹੋ ਕਿਸ ਹੱਦ ਤੱਕ ਕੈਨੇਡਾ ਦੇ ਕਾਲਜਸ ਤੇ ਕੁਝ ਯੂਨੀਵਰਸਿਟੀਆਂ ਆਪਣੀ ਔਕਾਤ ਦਿਖਾਉਣ ਤੇ ਇੱਕ ਨੀਚ ਕੰਮਾਂ ਦੇ ਉੱਤੇ ਉਤਰਦੀ ਦਿਖਾਈ ਦੇ ਰਹੀ ਆ। ਪਰ ਇਸ ਦਾ ਸਭ ਤੋਂ ਵੱਡਾ ਘਾਟਾ ਕਿਹਨੂੰ ਪੈ ਰਿਹਾ? ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਆਪਣੇ ਸਟੂਡੈਂਟਸ ਨੂੰ, ਕਿਉਂਕਿ ਜਿੰਨੇ ਵੀ ਸਟੂਡੈਂਟਸ ਹੋਣਗੇ ਕੈਨੇਡਾ ਦੇ ਵਿੱਚ, ਉਹਨਾਂ ਨੇ ਕੀ ਸੋਚਣਾ ਹੈ? ਚੱਲ ਕੋਈ ਗੱਲ ਨਹੀਂ, ਤੀਜਾ ਚੌਥਾ ਸਮੈਸਟਰ ਹੀ ਆ ਯਾਰ, ਕੋਈ ਗੱਲ ਨਹੀਂ, ਇੱਕ ਸਬਜੈਕਟ ਹੀ ਆ, ਫੇਲ ਹੀ ਹੋਏ ਆ, ਆਪਾਂ ਦੁਬਾਰਾ ਫੀਸ ਪੇ ਕਰ ਦਿੰਦੇ ਆ। ਪਰ ਜਿਹੜੀ ਫੀਸ ਉਹਨਾਂ ਨੇ ਐਡਮਿਸ਼ਨ ਟਾਈਮ ਪੇ ਕੀਤੀ ਸੀ, ਉਸ ਤੋਂ ਡਬਲ ਫੀਸ ਉਹਨਾਂ ਨੂੰ ਪੇ ਕਰਨੀ ਪਊਗੀ ਇਨ ਦਾ ਫਿਊਚਰ, ਜੇਕਰ ਉਹ ਫੇਲ ਹੋ ਜਾਂਦੇ ਆ। ਸੋ ਇਸ ਹੱਦ ਤੱਕ ਕੈਨੇਡਾ ਦੇ ਵਿੱਚ ਕੁਝ ਕਾਲਜਸ ਆ, ਉਹ ਹੱਦ ਤੱਕ ਪਹੁੰਚ ਚੁੱਕੇ ਆ, ਪਰ ਇਸ ਦੇ ਉੱਤੇ ਕੋਈ ਵੀ ਵੱਡਾ ਐਕਸ਼ਨ ਨਹੀਂ ਲੈ ਰਹੀ ਟਰੂਡੋ ਸਰਕਾਰ। ਨਾ ਤਾਂ ਮਾਰਕ ਮਿਲਰ ਐਕਸ਼ਨ ਲੈ ਰਿਹਾ, ਨਾ ਹੀ IRCC action ਲੈ ਰਹੀ ਹੈ। ਸਿਰਫ ਇਸ ਦੇ ਵਿੱਚ ਪੀਸੇ ਕੌਣ ਜਾ ਰਹੇ ਆ? ਉਹ ਸਟੂਡੈਂਟ ਜਿਹੜੇ ਆਲਰੇਡੀ ਪੰਜਾਬ ਤੋਂ ਜਾਂ ਫਿਰ ਇੰਡੀਆ ਤੋਂ ਜਾਂ ਫਿਰ ਕਿਸੇ ਹੋਰ ਮੁਲਕ ਤੋਂ ਕਰਜ਼ਾ ਚੱਕ ਕੇ ਉੱਥੇ ਪਹੁੰਚੇ ਆ। ਸੋ ਪ੍ਰੋਟੈਸਟ ਆਪਾਂ ਵੀ ਜਾਰੀ ਰੱਖਾਂਗੇ। ਸਬਸਕ੍ਰਾਈਬ ਕਰ ਲਓ ਆਪਣੇ YouTube channel ਨੂੰ, ਲਾਈਕ ਕਰ ਦਿਓ ਵੀਡੀਓ ਤੇ ਸ਼ੇਅਰ ਕਰ ਦਿਓ ਸਾਰਿਆਂ ਤੱਕ। ਧੰਨਵਾਦ।